ਕਿ ਰਾਜ ਸਿੰਘ ਕਿਤੇ ਪੋਲੀ ਤੇ ਇੰਨੀ ਕੀ ਆ, ਕਿਤੇ ਗੱਲਾਂ ਹੀ ਗਾਂ ਪੋਲੀ ਵਾਲੀਆਂ ਤੇ ਨਾ ਮਤਲਬ ਹੱਦੋਂ ਹੀ ਜ਼ਿਆਦੀ ਪੋਲੀ ਆ। ਆਹ ਤੇ ਬੁੱਢੇ ਤੋਂ ਹੋਣਾ ਦੇ ਬੈਠਾ ਨਹੀਂ ਜਾਣਾ, ਮਤਲਬ ਕੋਈ ਗੱਲ ਹੀ ਨਹੀਂ ਦੇ।
ਬਈ ਬੈਠਾ ਨਹੀਂ ਜਾਂਦਾ। ਫੱਟੀ ਫੁੱਟੀ ਲੈਂਦੇ ਜਾਂ ਕੁਰਸੀ ਕਰਸੀ ਦੇ?
ਮੈਂ ਨਾ ਸਭ ਕੋਈ ਪਰ ਆਂਦੇ ਹੁੰਦੇ ਆ, ਪਰ ਵਿਚਾਰੀ ਆਪਣੀ ਲਾਗੋਂ ਇੱਥੋਂ ਆਈ ਇੱਕ ਭੈਣ, ਉਹ ਆਂਦੀ ਭਰਾਵਾ ਅਸੀਂ ਤੇ ਗਾਂ ਹੀ ਉਹ ਖੜਨੀ ਜਿਹਨੂੰ ਤੂੰ ਹੱਥ ਲਾ ਕੇ ਘੰਟਾ ਪਸਮਾਉਂਦਾ ਰਿਹਾ।
ਅੱਛਾ,
ਮੈਂ ਕਿਹਾ ਉਹ ਤੇ ਪਹਿਲੇ ਹੀ ਬੁੱਲੇ ਹੀ ਗਈ ਜਿਹੜੀ ਉਹ ਵੇ ਨਹੀਂ ਤੇ ਆ ਫੇ ਵੇਖ ਬੁੱਢੇ ਹੱਲੇ
ਆ ਲੈ ਕਰੋ ਗੱਲ ਹੈ।
ਨਹੀਂ ਨਹੀਂ ਹੱਲੇ ਨਹੀਂ। ਕਈ ਸ਼ੁਕਰ ਆ ਰਾਜ ਸਾਹਿਬ ਹੱਥ ਵੀ ਨਹੀਂ ਲਵਾਉਣੀਆਂ, ਨਹੀਂ ਲਵਾਉਣੀਆਂ, ਤੈਨੂੰ ਦੱਸੀ ਗੱਲ।
ਨਹੀਂ ਲਵਾਉਂਦੀਆਂ ਭਾਊ, ਸੱਚੀ ਗੱਲ ਆ, ਸੱਚੀ ਗੱਲ ਜੀ।
ਯਾਨੀ ਕਿ ਇਹ ਪੈਂਹਠ ਸੱਤਰ ਦੀ ਰਾਜ ਸਾਹਿਬ ਵੇਖਣ ਵਾਲੀ ਜਦੋਂ ਕਾ ਐ ਤੁਰ ਲੱਗੀ ਨਾ ਐ ਉਦੋਂ ਕਾ ਨਹੀਂ ਤੇ
ਹਾਂ ਐ ਕਿਵੇਂ ਭਾਊ ਜੀ, ਕਿਵੇਂ?
ਨਹੀਂ ਪੱਕਾ ਆਇਆ ਉਹਨਾਂ ਦੇ ਬੁੱਢੇ ਦੀ ਲਾਜ ਰੱਖੂਗੀ।
ਹਾਂ ਨਹੀਂ ਲੈ।
ਆਹੋ ਨਹੀਂ ਸਹੀ ਗੱਲ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਵੀ ਦੋਸਤੋ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਸੇਰੋਂ ਤੋਂ ਵੀ ਜਿਹੜਾ ਕੋਈ ਵੀਰ ਆ ਰਿਹਾ ਤੇ ਪੰਜ ਕਿਲੋਮੀਟਰ ਦੀ ਦੂਰੀ ਆ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਸੋ ਹਰ ਦਿਨ ਦੋਸਤੋ ਕੋਈ ਪੰਜ ਚਾਰ ਨਗ ਜਿਹੜੇ ਆ ਇਸ ਘਰੇ ਅਵੇਲੇਬਲ ਹੁੰਦੇ ਆ, ਚਾਹੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ। ਤੇ ਜਿੱਦਾਂ ਦਾ ਵੀ ਵਪਾਰ ਦੇ ਵਿੱਚ ਚੰਗਾ ਪਸ਼ੂ ਲੈਣਾ ਚਾਹੀਦਾ ਜਾਂ ਨਿਕਲਦਾ ਤੇ ਭਾਊ ਹੁਣੀ ਲੈ ਕੇ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ। ਅੱਜ ਚੌਵੀ ਫਰਵਰੀ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਪੌਣੇ ਇੱਕ ਬਾਰਾਂ ਵਜੇ ਦਾ। ਬਾਕੀ ਪਸ਼ੂ ਅੱਜ ਟੋਟਲ ਤੁਹਾਨੂੰ ਛੇ ਦਿਖਾਉਣੇ ਆ ਇਸ ਘਰੋਂ ਆਪਾਂ। ਤਿੰਨ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਵਿੱਚੋਂ ਦੋਸਤੋ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਹੈ ਤੇ ਦੋ ਵਹਿੜਾਂ ਗੱਭਣ ਆ। ਤੇ ਇਧਰੋਂ ਜੇਕਰ ਮੱਝਾਂ ਦੀ ਗੱਲ ਕਰ ਲਈਏ ਤੇ ਇੱਕ ਝੋਟੀ ਗੱਭਣ ਆ, ਦੋ ਮੱਝਾਂ ਸੂਈਆਂ ਸਵਾਈਆਂ ਨੇ। ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਆਪਾਂ, ਕਿੰਨੇ ਮਹੀਨੇ ਦੀ ਗੱਭਣ ਆ, ਕਿੰਨਾ ਥੱਲੇ ਦੁੱਧ ਹਾਜ਼ਰ ਆ, ਉਹ ਪੂਰੀ ਡਿਟੇਲ ਜਿਹੜੀ ਆ ਆਪਾਂ ਭਾਊ ਅਨੋਖ ਸਿੰਘ ਉਹਨਾਂ ਤੋਂ ਲੈ ਕੇ ਉਹਨਾਂ ਦੇ ਕੋਲੋਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਇਹਨਾਂ ਪਸ਼ੂਆਂ ਦੀ ਮਿਲ ਸਕੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆਪਣੀ ਇਹ ਕਵਰੇਜ ਆ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਤੇ ਹੋਰ ਵੀਰ ਗੁਰਲਾਲ ਸਿੰਘ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਗੁਰਲਾਲ ਸਿੰਘ,
ਸਾਰੇ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ। ਰਾਜ ਸਾਹਿਬ ਤੁਹਾਨੂੰ ਵਧਾਈ ਹੋਵੇ, ਮਹਾਰਾਜ ਸੱਚਾ ਪਾਤਸ਼ਾਹ ਲੱਖ ਪਰਿਵਾਰ ਆਪਣੇ ਨਾਲ ਜੁੜ ਗਿਆ ਤੇ ਮਹਾਰਾਜ ਦਾ ਇਸ ਤਰ੍ਹਾਂ ਹੀ ਮਤਲਬ ਨਾ ਗਾਂਹ ਆਪਣਾ ਕੰਮ ਜਿਹੜਾ ਮਹਾਰਾਜ ਨਾ ਤਰੱਕੀ ਜਾਵੇ।
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ।
ਮਹਾਰਾਜ ਬਹੁਤ ਮਹਾਰਾਜ ਨੇ ਕਿਰਪਾ, ਲੱਖ ਲੱਖ ਵਧਾਈ ਹੋਵੇ ਤੁਹਾਨੂੰ।
ਹਾਂ ਇਹ
ਬਾਕੀ ਮੈਂ ਇਹ ਅਪੀਲ ਕਰਦਾ ਹਾਂ ਕਿ ਜਦੋਂ ਵੀ ਆਪਾਂ ਵੀਡੀਓ ਵੇਖਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜਿਹੜਾ ਬੈਲ ਆਈਕਨ ਦਾ ਜਿਹੜਾ ਬਟਨਾਂ ਨੂੰ ਔਨ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਵੀਡੀਓ ਕੋਈ ਪਵੇ ਸਭ ਤੋਂ ਪਹਿਲਾਂ ਸਕਰੀਨ ਤੇ ਪਹੁੰਚ ਜੇ, ਕਿ ਨਹੀਂ?
ਹਾਂਜੀ ਪਹੁੰਚ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਇਹ ਵੀ ਵੀਰ ਗੁਰਲਾਲ ਦੀ ਗੱਲ ਸਿਆਣੀ ਆ, ਕਿਉਂਕਿ ਬਹੁਤੇ ਵੀਰਾਂ ਨੂੰ ਪਸ਼ੂਆਂ ਦੀ ਵੀਡੀਓ ਤਾਂ ਮਿਲੂਗੀ ਜੇਕਰ ਤੁਸੀਂ ਬੈਲ ਆਈਕਨ ਦਾ ਜਿਹੜਾ ਬਟਨ ਉਹ ਪ੍ਰੈਸ ਕੀਤਾ ਹੋਊਗਾ ਤੇ ਆਲ ਤੇ ਸੈੱਟ ਕੀਤਾ ਹੋਊਗਾ, ਤਾਂ ਤੁਹਾਨੂੰ ਪੂਰੀਆਂ ਨੋਟੀਫਿਕੇਸ਼ਨਾਂ ਮਿਲਣੀਆਂ ਨੇ।
ਹਾਂਜੀ, ਬਿਲਕੁਲ।
ਵੀਡੀਓ ਆਪਾਂ ਪੰਜ ਸੱਤ ਜਿਹੜੀਆਂ ਰੋਜ਼ ਦੀਆਂ ਪਾਉਣੇ ਆ ਤਾਂ ਨੋਟੀਫਿਕੇਸ਼ਨ ਮਿਲਣੀ ਹੈ ਜੇਕਰ ਤੁਸੀਂ ਉਹ ਬੈਲ ਦਾ ਬਟਨ ਪ੍ਰੈਸ ਕਰਕੇ ਤੇ ਨਾਲ ਘੰਟੀ ਵਾਲਾ ਬਟਨ ਦੱਬਿਆ ਹੋਇਆ ਤੇ ਆਲ ਤੇ ਸੈੱਟ ਕੀਤਾ ਹੋਇਆ।
ਤੇ ਗੁਰਲਾਲ ਬਾਈ ਵੀ ਵਧਾਈ ਦਾ ਪਾਤਰ ਬਣਦਾ ਜਿਹਨੇ ਇਹ ਗੱਲ ਇੱਕ ਵਾਰੀ ਫੇਰ ਯਾਦ ਕਰਾਈ ਆ।
ਹਾਂਜੀ, ਜ਼ਰੂਰ।
ਤੇ ਹੋਰ ਗੁਰਲਾਲ ਸਿੰਘ ਠੀਕ ਠਾਕ ਸਿਹਤਾਂ ਬਾਈ?
ਸਹੀ ਗੱਲ ਮਹਾਰਾਜ।
ਵਧੀਆ ਵਧੀਆ, ਠੀਕ ਠਾਕ ਸੰਧੂ ਸਾਹਿਬ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਵਧੀਆ। ਤੇ ਭਾਊ ਜੀ ਅੱਜ ਪਸ਼ੂ ਆਪਾਂ ਭੈਣ ਭਰਾਵਾਂ ਨੂੰ ਕਿੰਨੇ ਦਿਖਾਉਣੇ ਨੇ ਟੋਟਲ?
ਆਪਾਂ ਛੇ ਨਗ ਵਿਖਾਉਣੇ ਆ, ਤਿੰਨ ਵਹਿੜਾਂ ਵਾਂ ਤੇ ਰਾਜ ਸਿਆਂ ਤਿੰਨ ਮੱਝਾਂ ਵਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਛੇ ਨਗ ਨੇ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈਣੀ ਸਟਾਰਟ ਕਰਦੇ ਆ। ਜਿਹੜਾ ਐਨੀਮਲ ਜਿਹੜਾ ਵੀ ਖਰੀਦਦਾਰ ਵੀਰ ਨੂੰ ਜਚੂਗਾ, ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਘਰੇ ਆਣ ਕੇ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ, ਪਸਮਾ ਕੇ ਵੇਖ ਲਿਓ। ਆਓ ਕਰਦੇ ਹਾਂ ਸਟਾਰਟ। ਤੇ ਭਾਊ ਜੀ ਕਰੀਏ ਇੱਕ ਬੰਨਿਓ ਸ਼ੁਰੂਆਤ ਇਸ ਝੋਟੀ ਤੋਂ।
ਹਾਂਜੀ ਹਾਂਜੀ। ਪਹੂ ਤੇ ਆਪਣੇ ਕੋਲ ਰਾਜ ਸਿਆਂ ਗਿਆਰਾਂ ਬਾਰਾਂ ਵਾਂ, ਪਰ ਉਹ ਇੱਕ ਵੀਡੀਓ ਦੇ ਵਿੱਚ ਰੁਕ ਨਹੀਂ ਆਉਂਦੇ, ਕਿਉਂ ਫਿਰ ਗੱਲਬਾਤ ਵੀ ਕਰਨੀ ਭੈਣ ਭਰਾਵਾਂ ਨੂੰ ਚੰਗੀ
ਓਕੇ, ਬਿਲਕੁਲ ਜੀ, ਬਿਲਕੁਲ।
ਪਰਸੋਂ ਨੂੰ ਇੱਕ ਵੀਡੀਓ ਹੋਰ ਪਾਵਾਂਗੇ, ਉਹਦੇ ਵਿੱਚ
ਤਰ੍ਹਾਂ ਆਪਾਂ ਦੱਸਣਾ ਸਭ ਕੁਝ, ਤੇ ਫਿਰ ਉਹ ਨਹੀਂ ਕੰਮ ਰੁਕ ਰਹਿੰਦਾ।
ਹਾਂਜੀ
ਉਹ ਆਪਾਂ ਪਰਸੋਂ ਚੌਥ ਨੂੰ ਪਾਉਣੀ ਦੂਜੀ।
ਨਗੀਨਾ ਲਿਆਂਦਾ ਆਪਾਂ, ਉਹ ਚ
ਠੀਕ ਹੈ ਜੀ, ਪਰਸੋਂ
ਹਾਂਜੀ
ਨਗੀਨਾ ਵਿਖਾਵਾਂਗੇ ਇੱਕ।
ਜ਼ਰੂਰ ਜੀ, ਜ਼ਰੂਰ।
ਹਾਂਜੀ
ਤੇ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਹ ਝੋਟੀ ਤੋਂ ਕਰ ਲਈਏ। ਗੱਭਣਾ ਜੀ?
ਹਾਂਜੀ।
ਹਾਂ,
ਗੱਭਣਿਆ ਇਹ ਰਾਜ ਸਿਆਂ ਕੋਈ ਅੱਠ ਲੈ ਜੇ, ਦਸ ਲੈ ਜੇ, ਗਿਆਰਾਂ ਲੈ ਜੇ, ਇੰਨੇ ਕੁ ਦਿਨ ਕੱਢਦੀ ਆ ਰਾਜ ਸਿਆਂ।
ਹਾਂਜੀ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਅੱਠ ਦਸ ਗਿਆਰਾਂ ਕੁ ਦਿਨ ਇੱਥੇ ਕੱਢਦੀ ਹੈ ਝੋਟੀ ਤੇ ਹੈ ਦੂਜਾ ਸੂਆ ਹੈ ਜੀ।
ਹਾਂਜੀ ਹਾਂਜੀ।
ਲਓ ਵੀ
ਬਹੁਤ ਮੂਰਤੀ ਆ ਤੇ ਆ ਸਿੰਘ ਸੰਗ ਚੰਗਾ ਲੱਗਾ ਵਾ, ਥਣਾ 'ਚ ਵੀ ਵਿਰਲ ਚੰਗਾ ਰਾਜ ਸਿਆਂ,
ਝੋਟੀ ਬਹੁਤ ਸੋਹਣੀ ਦੋਸਤੋ, ਫੇਸ ਫੂਸ ਹਾਂ ਬਿਲਕੁਲ, ਫੇਸ ਕੁਆਲਿਟੀ ਚੰਗੀ ਆ, ਹਾਈਟ ਬੇਸ਼ੱਕ ਮੀਡੀਅਮ ਮਧਰੀ ਡੌਲੀ ਦੀ ਆ ਤੇ ਹਾਈਟ ਵੀ ਚੰਗੀ ਆ ਵੈਸੇ ਮਧਰੀ ਡੌਲੀ ਦੇ ਦੋਸਤੋ ਆਪਾਂ ਕਹਿ ਦਿੰਦੇ ਮੀਡੀਅਮ ਮੀਡੀਅਮ ਜੀ ਹਾਈਟ ਆ।
ਥੋੜੀ ਜਿਹੀ niliravi 'ਚ ਟੱਚ ਕਰਦੀ ਆ,
ਠੀਕ ਆ। ਤੇ niliravi ਦਾ ਟੱਚ ਹੈਗਾ ਵੈਸੇ, ਅੱਖਾਂ ਉੱਖਾਂ ਬਿੱਲੀਆਂ ਨੇ, ਮਗਰਲੇ ਖੁਰ ਮਗਰਲੇ ਪੈਰ ਧੋਤੇ ਆ।
ਥਣਾ 'ਚ ਵਿਰਲ ਚੰਗਾ।
ਹਾਂ ਸੋਹਣੇ ਸੋਹਣੇ ਥਣ, ਬਹੁਤ ਸੋਹਣੇ।
ਅਜੇ ਮੇਰੇ ਸਾਹ ਅੱਠ ਸੱਤ ਦਿਨ ਲੈ ਹੀ ਜਾਣੇ ਨੇ,
ਲਓ ਜੀ, ਠੀਕ ਆ ਜੀ, ਬਹੁਤ ਸਾਫ ਸੁਥਰੀ ਹੈ ਦੋਸਤੋ, ਕਰਮਾਂ ਵਾਲੀ।
ਲਹੂ ਵਾਲੀ ਆ।
ਹਾਂ ਲਹੂ ਪਿੱਤ ਵਾਲੀ ਆ, ਵੇਖੋ ਬਿਲਕੁਲ ਛੋਟੇ ਜਿਹੇ ਸਿੰਗ ਆ, ਗੁਲਾਈ ਗੁਲਾਈ ਸਿੰਗਾਂ ਦੀ ਪੂਰੀ ਆ। ਹਾਂ ਲਓ ਜੀ, ਹਾਂ ਲਓ,
ਇਧਰ ਆ ਜਾ।
ਹਾਂਜੀ ਲਓ ਜੀ।
ਕੋਈ ਨਹੀਂ ਆ ਲੈਣ ਦੇ।
ਭਾਊ ਜੀ ਥਣ ਤਾਂ ਜਿਵੇਂ ਪਹਿਲਣ ਵਾਲਾ ਲੱਗਾ ਇਹਨੂੰ,
ਹਾਂ ਪਹਿਲਣ ਵਾਲਾ ਥਣ ਚੰਗਾ, ਚੋਣ ਦੇ ਮੌਕੇ ਦਾ ਪੂਰਾ ਬਣਾ ਦੇਣਾ ਇਹਨੇ।
ਪਹਿਲਣ
ਝੋਟੀ ਹੈ ਪਹਿਲਣ ਹੀ ਹੈ ਵੈਸੇ।
ਪਹਿਲਣ ਪਹਿਲਣ ਪਹਿਲਣ
ਪਹਿਲਣ ਪਹਿਲਣ ਪਹਿਲਣ
ਆ ਮੈਂ ਕਿ
ਪਹਿਲਣ,
ਪਹਿਲਣ ਥਣ ਚੰਗਾ ਕੱਢਣਾ ਰਾਜ ਸਿਆਂ।
ਦੂਜਾ ਸੂਬਾ ਕਹਿ ਗਿਆ ਗਲਤੀ ਨਾਲ।
ਜੇ ਮਤਲਬ ਇਹਦਾ ਅੱਠਾਂ ਦਸਾਂ ਦਿਨਾਂ ਹੀ ਥਣ ਹੋਣੀ ਚਵਾਈ ਵਾਲਾ, ਅੱਠਾਂ ਦਸਾਂ ਦਿਨਾਂ ਹੀ ਦੁੱਧ ਦੇ ਜ਼ੋਰ ਨਾਲ ਥਣ ਬਣ ਜਾਣਾ।
ਨਹੀਂ ਥਣ ਬਹੁਤ ਸੋਹਣਾ ਥਣ,
ਬਹੁਤ ਸੋਹਣਾ,
ਮਤਲਬ ਵਿਰਲ ਬੜਾ ਰਾਜ ਸਿਆਂ।
ਹਾਂ ਥਣ ਛੋਟਾ ਨਹੀਂ, ਹੱਥੀ ਚਵਾਈ ਵਾਲਾ ਥਣ ਆ।
ਹਾਂਜੀ ਹਾਂਜੀ।
ਚਲੋ ਵੀ
ਜਾਣੀ ਕਿ ਜੀ ਅੱਠ ਦਸ ਦਿਨ ਖੜਦੀ ਆ, ਅੱਠ ਸੱਤ ਇੰਨੇ ਕੁ ਤੇ ਖੜਦੀ ਖੜਦੀ ਨਾ ਚੱਡਾ ਇਹਦੇ ਤੇ ਮਨੇ ਪੱਟਾਂ 'ਚ ਫਸਿਆ ਨਾ, ਇੱਥੇ ਸ਼ੁਰੂਆਤ ਹੀ ਕੀਤੀ ਰਾਜ ਸਿਆਂ।
ਹੂੰ
ਵਿਰਲ ਚੰਗਾ ਵਾ, ਨਹੀਂ ਤੇ ਕਈ ਨਾ ਵੇਖਿਆ ਜੁੜੇ ਜੇ ਥਣ ਹੁੰਦੇ ਮੌਕੇ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ ਲਓ ਜੀ,
ਚੰਗੀ ਬਰੀਡ।
ਆਪਾਂ ਪੌਣੀ ਤੇ ਦੋ ਚਾਰ ਦਿਨ ਖਲੋ ਕੇ ਸੀ ਤੇ ਅਸੀਂ ਨੇ ਚਲੋ ਆਪਾਂ ਕੋਈ ਗੱਲ ਨਹੀਂ, ਉਹੋ ਜਿਹਾ ਦੋ ਚਾਰ ਹਜ਼ਾਰ ਘਾਟਾ ਵਾਧਾ ਕੋਈ ਭੈਣ ਭਰਾ ਸਾਂਭ ਲੂ, ਉਹਨੂੰ ਵੀ ਫਾਇਦਾ ਹੋ ਜਾਊ ਇਸ ਗੱਲ ਦਾ।
ਉਹ ਨਹੀਂ ਸਵੱਲੀ ਦੇ ਦੇਣੀ ਆ ਬਿਲਕੁਲ।
ਹਾਂਜੀ ਹਾਂਜੀ।
ਨਹੀਂ ਝੋਟੀ
ਕੋਈ ਆਪਾਂ ਨੂੰ ਇਹਨੂੰ ਰਾਜ ਸਿਆਂ ਜ਼ਿਆਦਾ ਨਹੀਂ, ਤੁਸੀਂ ਤੇ ਇੱਥੇ ਆਉਂਦੇ ਰਹਿੰਦੇ ਜਿਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਲਈ ਨੂੰ, ਕਿਤੇ ਪਿੱਛੇ ਪੱਛੇ ਦਾ ਨਾਂ ਨਿਸ਼ਾਨ ਨਹੀਂ
ਬਾਕੀ ਗੱਲ ਪਤਾ ਕੀ ਆ,
ਹੂੰ ਬਿਲਕੁਲ ਜੀ, ਬਿਲਕੁਲ
ਰਤੀ ਭਰ ਵੀ ਤੇ ਕੋਈ ਡੰਗਰ ਕੋਲ ਰਿਹਾ ਉਹਦੇ ਤਾਂ ਦੀ ਯਕੀਨ ਆਊਗਾ।
ਆਪਾਂ ਨਾ
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ।
ਪਿੱਛੇ ਡੰਗਰ ਖਰੀਦੇ ਹੋਏ ਆ ਹੋਰ, ਪਰਸੋਂ ਚੌਥ ਨੂੰ ਇੱਕ ਹੋਰ ਵੀਡੀਓ ਬਣਾਵਾਂਗੇ, ਤਦ ਕਰਕੇ ਮੈਂ ਕਿਹਾ ਇਹ
ਹਾਂ ਹਾਂ
ਤਦ ਕਰਕੇ ਇੰਖਿਆ ਥੋੜਾ ਜਿਹਾ ਮਤਲਬ ਚੱਲ।
ਦੇਗੀ।
ਨਹੀਂ ਨਹੀਂ ਚੰਗੀ ਗੱਲ ਆ।
ਹਾਂਜੀ।
ਹਾਂਜੀ,
ਤੇ ਭਾਊ ਜੀ ਇਹ ਝੋਟੀ ਚੰਗੀ ਆ, ਸਾਫ ਸੁਥਰੀ ਆ, ਕਿੰਨੇ ਕੁ ਦੀ ਦੇ ਦੇਣੀ ਆਪਾਂ?
ਇਹ ਆਪਾਂ ਦੇ ਉਤਨਾ ਭਾਵੇਂ ਨੱਬੇ ਪਚਾਨਵੇਂ ਮੁੱਲ ਕਰੀਏ, ਪਰ ਆਪਾਂ ਜੇ ਜਾਇਜ਼ ਮਿਲੀ ਤੇ ਜਾਇਜ਼ ਹੀ ਦੇਣੀ ਆ।
ਹਾਂ ਹਾਂ
ਇਹ ਹਾਂ ਨਾ ਆਪਾਂ ਮਤਲਬ ਕੋਈ ਨਾ ਤਿਰਾਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
ਤਿਰਾਸੀ ਚੋਂ।
ਤਿਰਾਸੀ ਚੋਂ,
ਹਾਂਜੀ, ਤਿਰਾਸੀ
ਲਓ ਜੀ,
ਹਾਂਜੀ, ਉਹ ਚੋਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਹਜ਼ਾਰ।
ਲਓ ਵੀ ਦੋਸਤੋ, ਤਿਰਾਸੀ ਹਜ਼ਾਰ ਦੀ ਝੋਟੀ ਆ, ਨਵੀਂ ਝੋਟੀ ਆ, ਪਹਿਲਣ।
ਹਾਂਜੀ, ਬਾਕੀ ਰਾਜ ਸਾਹਿਬ ਪਹੂ ਉਹ ਲੈ ਸਕਦਾ ਜਿਹਨੇ ਬਾਹਰ ਫਿਰ ਤੁਰ ਕੇ ਵੇਖਿਆ। ਬਾਜ਼ਾਰ ਬਹੁਤਾ ਜ਼ਿਆਦਾ ਗਰਮ ਆ ਵੀਰ ਜੀ, ਹੁਣ ਕਿਸੇ ਦੇ ਵੱਸ ਦਾ ਰੋਗ ਨਹੀਂ।
ਹੂੰ ਹੂੰ
ਆਪਾਂ ਤੇ ਕੋਈ ਹਜ਼ਾਰ ਪੰਦਰਾਂ ਸੌ ਰੁਪਈਆ ਲੱਭਣਾ ਵਾ, ਜ਼ਿਆਦਾ ਕੰਮ ਹੁਣ ਆਪ ਹੋਇਆ ਵਾ।
ਹੂੰ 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 ਹੂੰ
ਜਿਹੜਾ ਘਰੋਂ ਨਹੀਂ ਨਿਕਲਿਆ ਉਹਨੇ ਆਖਣਾ ਉਹ ਪੈਂਹਠ ਸੱਤਰ ਦੀਆਂ ਖੁਣੀ ਮਿਲਣ ਡਈਆਂ ਵਾ। ਹੁਣ ਲੱਖ ਲੱਖ ਨੂੰ ਟੱਚ ਆ, ਲੱਖੋਂ ਟੱਪ ਕੇ ਪਹਿਲੀ ਗੱਲ ਤੇ ਕੰਮ।
ਬਿਲਕੁਲ ਜੀ ਬਿਲਕੁਲ।
ਹੁਣ ਨਹੀਂ, ਮੱਝਾਂ ਨਹੀਂ,
ਭਾਊ ਜੀ, ਇੱਕ ਗੱਲ ਇਹ ਵੀ ਇਹ ਵੀ ਗੱਲ ਪੱਕੀ ਹੈ ਵੀ ਐਡੀ ਝੋਟੀ ਬਣਾਉਣ ਲੱਗਿਆ, ਇੱਥੋਂ ਤੱਕ ਕਰਨ ਲੱਗਿਆ।
ਤੁਸੀਂ ਤੁਸੀਂ ਸੋਚੋ ਰਾਜ ਸਾਹਿਬ, ਅੱਜ ਵੀਹ ਦਿਨ ਨੂੰ ਪੱਠੇ ਪਾਏ, ਵੀਹ ਦਿਨ ਕੱਚਾ ਫੜਿਆ ਡੰਗਰ ਆ, ਫੇਰ ਅਸੀਂ ਆਨੇ ਚੱਲ ਹਜ਼ਾਰ ਦੋ ਹਜ਼ਾਰ ਲੱਭ ਜੇ, ਉਹ ਵੀ ਤੂੜੀ ਦਾ ਮੁੱਲ ਹੀ ਲੱਭਣਾ ਵਾ, ਜ਼ਿਆਦਾ ਕੰਮ ਖੀਰ ਹੋਇਆ ਹੁਣ।
ਆ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਰੇਟ ਤੁਹਾਨੂੰ ਸਮਝ ਆ ਹੀ ਗਿਆ, ਤਿਰਾਸੀ ਹਜ਼ਾਰ ਇਸ ਹਾਂ ਇਸ ਝੋਟੀ ਦਾ ਮੁੱਲ ਆ।
ਠੰਡੀ ਆ।
ਹੈ ਠੰਡੀ ਧੀਰੀ ਆ ਵਿਚਾਰੀ ਕਰਮ ਵਾਲੀ, ਬਾਕੀ ਚੱਡਾ ਚੁੱਡਾ ਸੋਹਣਾ ਬਣਾ ਰਹੀ ਆ, ਕੋਈ ਉਹ ਗੱਲ ਨਹੀਂ ਹੈਗੀ।
ਇਹ ਰਾਜ ਸਾਹਿਬ ਅੱਜ ਦਾ ਮੁੱਲ ਹੈ। ਜੇ ਆਪਣੇ ਕੋਲ ਬਾਈ ਚਾਂਸ ਪਹੂ ਕਈ ਰਾ ਮਤਲਬ ਇੱਕਦਮ ਵੇਖ ਵੀ ਨਹੀਂ ਜਾਂਦਾ, ਜੇ ਆਪਣੇ ਕੋਲ ਸੂ ਸਵਾ ਪੈਂਦੀ ਉਹ ਫੇਰ ਉਸ ਹਿਸਾਬ ਦੇ ਨਾਲ ਮੁੱਲ ਉਹ ਅੱਜ ਮੁੱਲ ਇਹ ਆ ਦੋ ਚੌਂ ਦਿਨਾਂ ਦਾ। ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ। ਤੇ ਅੱਗੇ ਆ ਗਈ ਆਪਣੇ ਕੋਲ ਇਹ, ਹਾਂ,
ਆ ਵਾ ਦੂਜੇ ਸੂਏ ਝੋਟੀ ਰਾਜ ਸਿਆਂ, ਪਿਓਰ ਦੂਜੇ ਸੂਏ, ਤੇ ਇਹਦੇ ਥੱਲੇ ਸਾਢੇ ਚਾਰ ਪੰਜ ਲੀਟਰ ਦੁੱਧ ਆ।
ਸਾਢੇ ਚਾਰ ਪੰਜ।
ਅੱਠੀ ਪੈਰੀ ਉਹਨਾਂ ਸਾਡੇ ਮਤਲਬ ਹੁੰਦਿਆਂ ਜਿਹੜੀ ਉਹ ਤਰ੍ਹਾਂ ਚੋ ਕੇ ਵਿਖਾਈ, ਅਸੀਂ ਆਪ ਧਾਰਾਂ ਕੱਢੀਆਂ ਵਾ।
ਹਾਂ ਹਾਂ ਹਾਂ
ਇਹਦੇ ਥੱਲੇ ਸਾਢੇ ਚਾਰ ਤੋਂ ਬਾਹਰ ਬਾਹਰ ਦੁੱਧ ਆ, ਤੇ ਬਗਾਨੇ ਘਰੇ ਹੋ ਸਕਦਾ ਟੀਕਾ ਲੈ ਜੇ, ਕਿਉਂ ਪਹੂ ਜਿਹਦਾ ਤੋਕੜ ਹੁੰਦਾ ਉਹ ਬਗਾਨੇ ਘਰੇ ਕਈ ਵਾਰ ਨਹੀਂ ਮਿਲਦਾ, ਟੀਕਾ ਲੈ ਸਕਦਾ।
ਠੀਕ ਆ। ਹੂੰ
ਉਹ ਅਗਲਾ ਆਪਦੀ ਸਮਝ ਨਾ ਖੜੇ, ਅਗਲਾ ਇਹ ਨਾ ਆਖੇ ਸਾਡੇ ਕੋਲ ਟੀਕਾ ਲੈਂਦੀ ਭਰਾਵਾ ਮੱਝ ਵਾਪਸ ਕਰੋ, ਉਹ ਗੱਲ ਨਹੀਂ ਗੀ ਬਣਦੀ, ਪਹਿਲਾਂ ਆਪਦੀ ਸਮਝ ਲਾਵੇ।
ਹੂੰ ਹੂੰ ਠੀਕ ਆ। ਅੱਛਾ, ਸਾਢੇ ਚਾਰ ਪੰਜ ਕਿਲੋ ਦੁੱਧ।
ਐ ਬਾਕੀ ਰਾਜ ਸਿੰਘ ਅਗਲਾ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾਵੇ।
ਸਾਢੇ
ਕਿੰਨੇ ਮਹੀਨੇ ਦੀ?
ਇਹਨੂੰ ਸਾਢੇ ਚੌਂ ਤੋਂ ਉੱਤੇ ਹੋ ਗਏ, ਯਾਨੀ ਕਿ
ਤਿੰਨ ਮਹੀਨੇ,
ਸਾਢੇ ਚੌ ਮਹੀਨੇ ਦੀ ਗੱਭਣ,
ਸਾਢੇ ਚੌਂ ਮਹੀਨੇ ਤੋਂ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾਵੇ।
ਸਾਢੇ ਤਿੰਨ ਉੱਤੇ ਆ।
ਹੁਣ ਦੂਜੇ ਸੂਬੇ 'ਚ ਚੱਲ ਰਹੀ ਹੈ
ਹਾਂ, ਦੂਜੇ ਸੂਏ।
ਆ ਦੂਜਾ ਸੂਆ ਪਿਓਰ ਦੂਜਾ ਸੂਆ, ਗਾਂ ਤੀਜੇ ਸੂਏ ਨੂੰ ਗੱਭਣ ਆ, ਗੱਭਣ
ਗੱਭਣ। ਲਓ ਦੋਸਤੋ, ਸਾਢੇ ਚੌ ਪੰਜਾਂ ਦੀ ਅੱਗੇ ਬਣੀ ਆ, ਚੈੱਕ ਪਾਸ ਆ, ਪਰ ਕੋਈ ਵੀ ਆਪਦੀ ਤਸੱਲੀ ਲਈ ਆਪਣਾ ਡਾਕਟਰ ਨਾਲ ਲੈ ਕੇ ਆ ਸਕਦੇ ਹੋ, ਤੁਸੀਂ ਕਰ ਸਕਦੇ ਜੇ ਤਸੱਲੀ।
ਬਾਅਦ ਚ ਕੋਈ ਲਾਂਭਾ ਨਹੀਂ ਆ, ਖੜਨ ਤੋਂ ਪਹਿਲਾਂ ਸਾਡੇ ਘਰੇ ਚੈੱਕ ਕਰੇ।
ਹਾਂ ਬਿਲਕੁਲ। ਹੁਣ ਚਾਰ ਸਾਢੇ ਚਾਰ ਪੰਜ ਕਿਲੋ ਦੁੱਧ ਵੀ ਹੈਗਾ। ਦੋਵੇਂ ਡੰਗ ਹੀ ਕਿ ਇੱਕ ਡੰਗ ਮਿਲਦੀ?
ਨਹੀਂ, ਅੱਠੀ ਪੈਰੀ, ਅੱਠੀ ਪੈਰੀ ਕੀਤੀ ਉਹਨਾਂ ਨੇ।
ਅੱਠੀ ਪੈਰੀ ਆ। ਲਓ ਜੀ, ਅੱਠੀ ਪੈਰੀ ਅੱਗੋਂ ਕੀਤੀ ਹੈ ਦੋਸਤੋ। ਠੀਕ ਆ ਜੀ। ਕਈ ਨਵੀਂ ਥਾਂ ਤੇ ਜਾ ਕੇ ਹੋ ਸਕਦਾ ਵੀ ਕੋਈ ਟੀਕਾ ਟੱਲਾ ਵੀ ਪਸ਼ੂ ਲਵਾ ਜੇ, ਉਹ ਪਹਿਲਾਂ ਦੱਸ ਦਿੱਤਾ। ਠੀਕ ਆ ਜੀ। ਕਈ ਨਾ ਤੋਕੜ ਤੇ ਗੱਭਣ ਪਸ਼ੂ ਦਾ ਹੋ ਸਕਦਾ ਵੀ ਕੋਈ ਟੀਕਾ ਟੱਲਾ ਵੀ ਲਵਾ ਲੇ।
ਕਈ ਨਾ ਕੀ ਟੀਕੇ ਤੋਂ ਅਗਲਾ ਆਂਦਾ ਟੀਕਾ ਲਵਾਇਆ, ਹੁਣ ਬਗਾਨੇ ਸਾਡੇ ਤੋਕੜ ਪਹੂ ਟੀਕਾ ਲੈ ਲੈਂਦਾ।
ਲਓ ਜੀ, ਠੀਕ ਆ,
ਚਵਾਈ ਬੜੀ ਫਾਸਟ ਆ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਕੋਈ ਭੂਰ ਨਹੀਂ ਛਿੱਟਾ ਨਹੀਂ,
ਬਿਲਕੁਲ ਬਿਲਕੁਲ। ਆ ਲਓ, ਬਾਕੀ ਚੱਡੇ ਚੁੱਡੇ ਦੀ ਸਾਫ ਆ ਤੇ ਪਤਲੇ ਪਿੰਡੇ ਦੀ ਆ, ਬਾਕੀ ਥਣ ਬਹੁਤ ਸੋਹਣਾ ਲੰਬਾ ਥਣ ਆ।
ਬਹੁਤ ਚਵਾਈ ਵਧੀਆ ਤੇ। ਹਾਂਜੀ ਹਾਂਜੀ,
ਠੀਕ ਆ, ਆਹ ਕਰੋ ਚੈੱਕ।
ਦੱਸਣ ਨੂੰ ਭਾਵੇਂ ਰਾਜ ਸਿੰਘ ਛੇ ਕਿਲੋ ਦੱਸੀ ਜੇ, ਪਰ ਜਿੰਨਾ ਹੈਗਾ ਆਪਾਂ ਉਹ ਚੀਜ਼ ਦੱਸਣੀ ਆ।
ਬਿਲਕੁਲ ਜੀ ਬਿਲਕੁਲ।
ਥਣ ਚੰਗਾ ਲੱਗਾ
ਹੂੰ, ਕੋਈ ਸ਼ੱਕ ਨਹੀਂਗਾ।
ਪੋਲੀ ਬਹੁਤ ਆ,
ਆ, ਬਹੁਤ ਪੋਲੀ ਬਹੁਤ ਆ।
ਲਓ ਦੋਸਤੋ,
ਪੋਲੀ ਬਹੁਤ।
ਹਾਂਜੀ ਹਾਂਜੀ ਹਾਂਜੀ
ਤੋਕੜ ਗੱਬਣ ਬਹੁਤੇ ਵੀਰ ਲੱਭ ਰਹੇ ਆ, ਤੋਕੜ ਗੱਬਣ ਅੱਧਾ ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਆ, ਅੱਧਾ ਸਮਾਂ ਰਹਿ ਗਿਆ ਪਿੱਛੇ,
ਹਾਂਜੀ, ਅੱਧਾ ਸਮਾਂ ਲੈ ਗਈ ਆ ਕੁੜੀ ਵੀ ਇਹ।
ਚੰਗੀ ਸਾਂਭ ਕਰੂਗਾ ਤੇ ਲੱਖੋਂ ਟੱਪਣੀ ਆ ਏ।
ਹਾਂ, ਬਾਕੀ ਸਿੰਘ ਚੰਗਾ ਲੱਗਾ ਵਾ, ਬਹੁਤ ਤਸਵੀਰ ਆ ਕਿ ਅਜੇ ਇਹਨੇ ਜ਼ਿਆਦਾ ਨਹੀਂਗਾ ਤੇ ਦੋ ਢਾਈ ਮਹੀਨੇ ਤਿੰਨ ਮਹੀਨੇ ਨੇ ਦੁੱਧ ਦੇ ਜਾਣਾ ਵਾ। ਜੇ ਸੇਵਾ ਵਾਲਾ ਬੰਦਾ ਹੈ ਤੇ ਇਹਨੇ ਦੁੱਧ ਵੀ ਦੇ ਜਾਣਾ ਵਾ।
ਦੇ ਜੂਗੀ। ਅੱਠ ਪੈਰੀ ਚਲੋ ਇੱਥੋਂ ਕੋਈ ਚਾਰ ਪੰਜ ਕਿਲੋ ਇੱਥੋਂ ਕੋਈ ਕੱਢ ਵੀ ਕਢਾ ਜਾਊ ਅੱਧਾ ਕੁ ਟਾਈਮ, ਤੇ ਬਾਕੀ ਪੂਰੀ ਤਿੱਖ ਦੇ ਵਿੱਚ ਨੇ ਕਰਮਾਂ ਵਾਲੇ ਸੂਣਾ ਗਾ।
ਹਾਂਜੀ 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 ਆਰਾਮ ਨਾਲ ਕਢਾ ਜਾਣਾ ਵਾ। ਹਾਂਜੀ ਹਾਂਜੀ, ਬਾਕੀ ਸੋਹਣੀ ਇੱਕ ਤੇ ਹੁੰਦਾ ਨਾ ਉਹੋ ਜਿਹਾ ਖੋਲਾ ਵਾ ਇਹ ਤੇ ਭਈ ਮੁੜ ਕੇ ਵੀ ਪੰਜਾਹ ਸੱਠ ਦਾ ਹੀ ਰਹਿਣਾ ਵਾ, ਤੇ ਬਹੁਤ ਸੋਹਣੀ ਝੋਟੀ ਆ।
ਬਸ ਬਸ। ਤੇ ਭਾਊ ਜੀ ਕੀਮਤ ਦੱਸੋ ਇਹਦੀ।
ਇਹਦੀ ਕੀਮਤ ਭਾਵੇਂ ਆਪਾਂ ਕੀ ਨਾ ਵਾ ਇਹਦਾ ਸੱਠ ਮੰਗ ਲਈਏ, ਪੈਂਹਠ ਮੰਗ ਲਈਏ, ਇਹ ਹਾਂ ਨਾ ਜਿਹੜੀ ਆਪਾਂ ਮਲਨਾ ਤਰਵੰਜਾ ਹਜ਼ਾਰ ਦੀ ਦੇਣੀ ਆ।
ਤਰਵੰਜਾ ਦੀ।
ਤਰਵੰਜਾ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ
ਲਓ ਜੀ,
ਯੈਸ ਨੋ ਆ
ਆ।
ਲਓ ਵੀ।
ਹਾਂਜੀ,
ਬਾਕੀ
ਆਪਣੇ
ਅਗਲਾ ਆਪਣੇ ਘਰੇ ਭਾਵੇਂ ਚਾਰ ਦਿਨ ਚੋਵੇ ਰਾਜਸਿਆਂ, ਮੈਂ ਨਾ
ਬਾਕੀ ਕੋਈ ਭੂਰ ਛੱਟਾ ਕਿਸੇ ਥਣ ਦੇ ਵਿੱਚੋਂ?
ਨਾ ਕੋਈ
ਗਰੰਟੀ ਆ ਦੇ ਆਪਣੇ ਘਰੇ ਚੋ ਕੇ ਖੜੇ।
ਹੂੰ
ਮੈਂ ਜੇ ਉਤਰ ਨੂੰ ਖੜਦਾ ਆਪਣੀ ਗਰੰਟੀ ਆ, ਪਰ ਟੀਕਾ ਲੈ ਸਕਦੀ ਉੱਪਰੇ ਥਾਂ, ਕੋਈ ਥਣ ਵਾਧੇ ਘਾਟੇ ਦੀ ਆਪਣੀ ਗਰੰਟੀ ਰਾਜ ਸਾਹਿਬ ਤੁਸੀਂ ਸੁਣ ਡਏ ਜੋ।
ਆਹ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਇਹ ਨਹੀਂ ਟੀਕਾ ਲੈ ਗਈ ਤੇ ਬਾਪੂ ਮੱਝ ਮੋੜਦਾ, ਉਹ ਗੱਲ ਨਹੀਂ ਰਾਜ ਸਾਹਿਬ, ਤੋਕੜ ਪਹੂ ਬਗਾਨੇ ਥਾਂ ਟੀਕਾ ਲੈ ਜਾਂਦਾ ਕੀ ਨਾ।
ਲਓ ਦੋਸਤੋ,
ਲੈ ਜਾਂਦਾ ਲੈ ਜਾਂਦਾ।
ਲੈ ਜਾਂਦਾ ਲੈ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਜੋ ਗੱਲ ਸਿਆਣੀ ਹੈਗੀ ਆ, ਜੋ ਕਰਨੀ ਬਣਦੀ ਆ, ਉਹ ਤੁਹਾਡੇ ਨਾਲ ਕੀਤੀ ਜਾਊਗੀ, ਕੋਈ ਨਜਾਇਜ਼ ਨਹੀਂ ਵੀ ਕੋਈ ਦੱਸਿਆ ਹੋਰ ਜਾਵੇ ਤੇ ਨਿਕਲੇ ਹੋਰ ਕੁਛ।
ਕੋਈ ਇਹ ਨਹੀਂ ਕਿ ਢਾਈ ਲੀਟਰ ਦੇਊਗੀ, ਦੋ ਦੇਊਗੀ, ਜੋ ਆਪਾਂ ਮਤਲਬ ਚੋਇਆ ਸਾਹਮਣੇ ਇੱਕ ਡੰਗ ਚੋਈ ਆ, ਅੱਜ ਹੁਣ ਫੇਰ ਚੋਣੀ ਆ ਵੀਡੀਓ ਪਾ ਕੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਇਹ ਮੱਝ ਆ ਤੋਕੜ ਤੇ ਗੱਭਣ ਕਿ ਤੀਜੇ ਸੂਬੇ ਲਈ ਗੱਭ ਆ ਸਾਢੇ ਚੌਂ ਪੰਜਾਂ ਮਹੀਨਿਆਂ ਦੀ।
ਬਾਕੀ ਸੰਧੂ ਸਾਹਿਬ ਜਿੰਨੇ ਵੀ ਖੜਨੇ ਆ, ਬੇਨਤੀ ਹੈ ਡਾਕਟਰ ਆਪਣਾ ਨਾਲ ਲੈ ਆਉਣ।
ਬਿਲਕੁਲ ਜੀ
ਸਾਢੇ ਚੌ ਪੰਜਾਂ ਮਹੀਨਿਆਂ ਦੇ ਵਿੱਚ ਟਾਈਮ ਆ ਇਹਦਾ, ਠੀਕ ਆ?
ਬਿਲਕੁਲ ਜੀ ਬਿਲਕੁਲ।
ਚੈੱਕ ਕਰਾ ਕੇ ਫੇਰ ਕਿੱਲੇ ਤੋਂ ਖੋਲਣਾ, ਬਾਅਦ ਚ ਕੋਈ ਗਾਲ ਲਾਮਾ ਨਹੀਂ ਹੈ ਜਦੋਂ ਆਪਣੇ ਘਰੋਂ ਚੱਲ ਜਾਂਦੀ ਹੈ।
ਆ ਨਹੀਂ ਨਹੀਂ, ਕਾਹਨੂੰ ਲਾਂਭਾ ਕਿਹੜੀ ਗੱਲੋਂ ਲੈਣਾ ਦੇਣਾ,
ਹਾਂਜੀ ਹਾਂਜੀ
ਹਾਂਜੀ ਹਾਂਜੀ ਬਿਲਕੁਲ ਸੰਧੂ।
ਆਪਦੀ ਪਹਿਲਾਂ ਤਸੱਲੀ ਕੀਤੀ ਜਾਵੇ। ਅੱਛਾ ਭਾਊ ਜੀ, ਅਗਲੀ ਆ ਗਈ ਆ ਤੀਜੇ ਨੰਬਰ ਤੇ ਹੈ ਮੱਝ ਆਪਣੇ ਕੋਲ।
ਹਾਂਜੀ, ਇਹਨੂੰ ਕੋਈ ਆਪਦੇ ਦੂਜੇ ਸੂਏ ਲਾ ਲੇ, ਕੋਈ ਤੀਜੇ ਲਾ ਲੇ, ਇਹਦੇ ਵੀਰ ਮਤਲਬ ਦਸ ਕਿੱਲੋ ਜਿਹੜਾ ਐ ਮਤਲਬ ਕੰਡੇ ਤੇ ਰੱਖ ਕੇ ਦੁੱਧ ਉਤਰਾ ਭਾਵੇਂ ਮੈਂ ਬਾਰਾਂ ਕਹੀ ਜਾਵਾਂ, ਨਹੀਂ ਦਸ ਕਿੱਲੋ ਦੁੱਧ ਜਿਹੜਾ ਕੰਡੇ ਤੇ ਰੱਖ ਕੇ ਅਗਲਾ ਭਾਵੇਂ ਸਾਈ ਬਿਆਨੇ ਤੋਂ ਬਿਨਾਂ ਚਾਰ ਦਿਨ ਚਵਾਵੇ।
ਠੀਕ ਆ ਠੀਕ ਆ
ਉਹ ਇਹਦਾ ਫਾਲ ਆ, ਕੋਈ ਡੇਢ ਦਾ ਲਾ ਲੇ, ਕੋਈ ਦੋ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਉਹ ਆਪਦੀ ਸਮਝ ਲਾ ਲੇ।
ਠੀਕ ਆ ਜੀ ਠੀਕ ਆ।
ਉਹ ਆਪਾਂ ਕੱਟਾ ਵੀ ਵਿਖਾ ਦਿੰਨੇ ਮਗਰ।
ਲਓ ਜੀ,
ਤੇ ਚਵਾਈ ਐ ਫਾਸਟ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਭੂਰ ਨਹੀਂ ਛਿੱਟਾ ਨਹੀਂ, ਐ ਅਗਲਾ ਦੋ ਦਿਨ ਚੋਗੇ ਭਾਵੇਂ ਖੜੇ।
ਠੀਕ ਹੈ ਜੀ ਠੀਕ ਹੈ ਜੀ।
ਆਪਣੇ ਕੋਲ ਡਿਜੀਟਲ ਕੰਡਾ ਹੈਗਾ ਵਾ, ਦੋ ਟਾਈਮ ਚੋਵੇ ਕੰਡੇ ਉੱਤੇ ਦੁੱਧ ਰੱਖਾਂਗੇ, ਦਸ ਲੀਟਰ ਤੋਂ ਥੱਲੇ ਨਾ ਆਊਗਾ, ਉੱਪਰ ਹੋਊਗਾ,
ਲਓ ਵੀ ਡਿਜੀਟਲ ਕੰਡਾ ਭਾਊ ਜੀ ਸਰਕਾਰਾਂ ਨੇ ਨਹੀਂ ਰੱਖਿਆ ਕਿਤੇ ਮੰਡੀ ਜਾਂ ਕਿਤੇ ਵੀ ਹੈ।
ਹਾਂਜੀ, ਐਂ ਰੱਖਿਆ ਅਗਲਾ ਕੋਈ ਝੱਗ ਵਾਲਾ ਦੁੱਧ ਆਂਦਾ ਤਿੰਨ ਐ ਜੋਆਂ ਤੇ ਅਗਲਾ ਦੋਵੇਂ ਟਾਈਮ ਚੋ ਕੇ ਉੱਤੇ ਰੱਖੇ, ਤਸੱਲੀ ਆ ਜੇ।
ਉੱਤੇ ਰੱਖੇ
ਹਾਂ ਲਓ ਜੀ,
ਹਾਂਜੀ
ਤਸੱਲੀ ਆ ਜੀ।
ਅਗਲਾ ਲੀਟਰ ਮਾਰ ਕੇ ਆਂਦਾ ਵੀ ਝੱਗ ਝੁੱਗ ਸਮੇਤ ਵੀ ਬਾਰਾਂ ਹੋ ਗਿਆ ਤੇਰਾਂ ਹੋ ਗਿਆ, ਪਰ ਦੋਸਤੋ ਕੰਡਾ ਰੱਖਿਆ, ਕੋਈ ਵੀਰ ਕਿਸੇ ਸ਼ੱਕ 'ਚ ਨਾ ਰਵੇ,
ਹਾਂਜੀ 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 ਹਾਂਜੀ
ਹਾਂ
ਹਾਂਜੀ ਹਾਂਜੀ,
ਕਿੰਤੂ ਪਰੰਤੂ ਨਾ, ਆਪਦਾ ਪੂਰੀ ਤਸੱਲੀ ਕਰ ਲੈ, ਕੰਡਾ ਘਰੇ ਆ।
ਬਸ
ਇਹ ਨਹੀਂ ਕੋਈ ਆਖਿਆ ਜਾਊਗਾ ਭਾਊ ਆਖਦੇ ਵੀ ਕੰਡਾ ਖਰਾਬ ਹੈ ਅੱਜ,
ਨਾ ਨਾ
ਬਣਾ ਨਾ
ਠੀਕ ਆ, ਕੰਡਾ ਪੂਰਾ ਚੱਲਦਾ।
ਦੋ ਟਾਈਮ ਚੋਵੇ
ਬਿਲਕੁਲ ਜੀ ਬਿਲਕੁਲ। ਦਸ
ਸਾਈ ਬਿਆਨੇ ਤੋਂ ਬਿਨਾਂ ਕੋਈ ਰਾਜ ਥਾਂ ਭਾਵੇਂ ਚਾਰ ਦਿਨ ਚੋਵੇ, ਅਗਲੇ ਪੈਸੇ ਲਾਉਣੇ ਅਸੀਂ ਲਾ ਕੇ ਲਿਆਂਦੇ ਆ।
ਦਸ ਕਿਲੋ ਦੁੱਧ ਦਾ ਸੂਆ ਦੋਸਤੋ ਤੀਜਾ ਮੰਨ ਲਓ, ਹੁਣ ਜਿਹੜਾ ਚੱਲਣ ਡਿਆ ਤੀਜਾ ਸਮਝ ਲਓ, ਦੂਜਾ ਸਮਝ ਲਓ, ਉਹ ਕਿਸੇ ਵੀਰ ਦੀ ਸਮਝ ਆ। ਡੇਢ ਮਹੀਨੇ ਪੌਣੇ ਦੋ ਦੀ ਵੀ ਤੁਸੀਂ ਲਾ ਸਕਦੇ ਜੇ। ਬੱਚਾ ਮਗਰ ਤੁਹਾਨੂੰ ਵਿਖਾ ਦਾਂਗੇ ਆਪਾਂ, ਬੱਚਾ ਮਗਰ ਕੱਟਾ ਇਹਦੇ, ਠੀਕ ਆ। ਸੋ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਬਿਲਕੁਲ ਜਿਹੜਾ ਹਾਜ਼ਰ ਉਹ ਦਸ ਕਿਲੋ ਦੁੱਧ ਆ।
ਬਹੁਤ ਤੇਜ਼ ਕਰਦੀ ਆ।
ਬਾਕੀ ਥਣ ਲੇਵਾ ਹੀ ਦੱਸਣ ਡਿਆ ਦੋਸਤੋ, ਭਾਂਡਾ ਵੇਖੋ ਤੁਸੀਂ, ਚੌਰਸ ਲੇਵਾ, ਥਣ ਥੁਣ ਬਹੁਤ ਸੋਹਣਾ ਨਾਲ ਐ ਛੋਟਾ ਜਿਹਾ।
ਬਾਕੀ ਸਿੰਘ ਬਹੁਤ ਸੋਹਣਾ ਲੱਗਾ ਵੇਖੋ।
ਰਾਜ ਸਾਹਿਬ ਦੱਸਣ ਨੂੰ ਮੈਂ ਬਾਰਾਂ ਤੇਰਾਂ ਦੱਸ ਸਕਦਾ ਵਾਂ, ਪਰ ਜੋ ਹੈਗਾ ਨਾ ਸੱਚਾਈ ਆਪਾਂ ਉਹ ਦੱਸਣਾ ਵਾ।
ਹਾਂਜੀ ਸਹੀ ਹੈ ਜੀ ਸਹੀ ਹੈ।
ਕੱਟੇ ਕੋਲੀ ਲੈ ਜਾ, ਕੋਈ ਨਹੀਂ ਮਾੜਾ ਬੱਚੇ।
ਆ ਲੈ ਜਾਓ ਬੱਚੇ ਤੇ, ਕੋਈ ਨਹੀਂ। ਲਓ ਜੀ, ਤਮਾ ਪੂਰਾ ਕਰਦੀ ਬੱਚੇ ਦਾ।
ਆ ਬੱਚਾ ਜੀ,
ਲਓ ਜੀ, ਆ ਲਓ, ਠੀਕ ਆ।
ਹਾਂ, ਬਹੁਤਾ ਬੱਚੇ ਦਾ ਕਰਦੀ ਆ ਤੇ।
ਆ ਮਗਰ ਕੱਟਾ ਦੋਸਤੋ, ਠੀਕ ਆ। ਬੱਚਾ ਤੁਸੀਂ ਐਸਟੀਮੇਟ ਵੇਖ ਲਿਓ, ਡੇਢ ਦਾ, ਪੌਣੇ ਦੋ ਦਾ, ਜਿੱਥੇ ਵੀ ਕਿਸੇ ਵੀਰ ਦਾ ਐਸਟੀਮੇਟ ਆ, ਕਿਉਂਕਿ ਦੁੱਧ ਹੀ ਦੱਸ ਦਿੰਦਾ ਪਸ਼ੂ ਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਤੋਕੜ ਦਾ ਦੁੱਧ ਹੁੰਦਾ ਦੋਸਤੋ, ਹੋ ਸਕਦਾ ਵੀ ਛੇ ਸੱਤ ਪੰਜ ਕਿਲੋ ਹੀ ਹੁੰਦਾ, ਦਸ ਕਿਲੋ ਦੁੱਧ ਆ ਇਸ ਮੈਂਹ ਦੇ ਥੱਲੇ। ਚਲੋ ਸਮਾਂ ਥੋੜਾ ਜਿਹਾ ਹੋਇਆ ਸੂਈ ਨੂੰ।
ਨਾਲੇ ਰਾਜ ਸਾਹਿਬ ਆਂਦੇ ਹੁੰਦੇ ਆ ਇਹਦਾ ਇਨਸੈਂਸ ਹੈਗਾ ਵਾ ਪਿੱਛੇ, ਇਨਸੈਂਸ ਨਾ ਹੋਵੇ ਤੇ ਭਾਵੇਂ ਮਹੀਨਾ ਹੋਇਆ ਤੇ ਹਰ ਕੇ ਭੈਣ ਭਰਾ ਨੇ ਆਖਣਾ ਭਾਵੇਂ ਛੇ ਮਹੀਨੇ ਹੋ ਗਿਆ, ਇਹਦਾ ਇਨਸੈਂਸ ਹੈਗਾ ਨਾਲ, ਹੈ ਕਿ ਨਹੀਂ ਗੱਲ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਝੋਟੀਆਂ ਨੇ ਪੈਰ ਰੱਖਦੀ ਆ ਰੇ, ਬਹੁਤ ਸੋਹਣੀ ਸੂਰਤ ਦਿੱਤੀ ਰੱਬ ਨੇ।
ਹੂੰ ਛੋਟੀ ਸਿੰਗੀ ਸੁੰਗੀ ਆ।
ਸਿੰਗਲ ਹੱਡੀ ਆ
ਤੇ ਚਵਾਈ ਪੋਲੀ ਆ ਭਾਊ ਜੀ?
ਪੋਲੀ ਐ ਪੋਲੀ ਤੇ ਅਗਲਾ ਜਿਹਦਾ ਕੋਈ ਟਾਈਮ ਹੈਗਾ ਤਿੰਨ ਦਿਨ ਚਾਰ ਦਿਨ ਚੋ ਕੇ ਤਸੱਲੀਆਂ ਭਰਾਵੇ, ਫੇਰ ਰਾਜ ਸਾਹਿਬ ਪੂਰਾ ਵਿਰਲਵੇ ਹੈ ਪੂਰਾ, ਮਲਕੇ ਇਹ ਗੱਲੋਂ ਘੁੱਸੀ ਨਹੀਂ ਚੱਡਾ ਕਿੱਥੋਂ ਤਾਈਂ ਗਿਆ ਵਾ, ਇਹ
ਬੋਲ।
ਹਾਂ
ਪਛਾਣ ਨਹੀਂਗਾ ਗਾਂ ਵੀ ਚੱਡਾ ਵੇ ਕਿੱਥੋਂ ਤਾਈਂ ਆ।
ਹੂੰ
ਬਾਕੀ ਸਿੰਗਲ ਹੱਡੀ ਚ ਆਉਂਦੀ ਆ ਸੰਧੂ ਸਾਹਿਬ,
ਹੂੰ ਲਓ ਜੀ।
ਐ ਪੂਰੀ ਸਿੰਗਲ ਹੱਡੀ ਚ ਆ।
ਅੱਛਾ, ਇਹਦਾ ਮੁੱਲ ਭਾਊ ਜੀ ਕੀ ਕਰਾਂਗੇ ਆਪਾਂ ਲੈਣ ਦੇਣ?
ਇਹਦਾ ਮੁੱਲ ਭਾਵੇਂ ਆਪਾਂ ਅੱਸੀ ਕਰੀ ਜਾਈਏ, ਇਹ ਆਪਾਂ ਮਲਣਾ ਹਾਂ ਨਾ ਜਿਹੜੀ ਆ ਇਹ ਆਪਾਂ ਸੱਤਰ ਤੇ ਛੇ ਛਿਹੱਤਰ
ਛਿਹੱਤਰ
ਛਿਹੱਤਰ ਹਜ਼ਾਰ ਤੋਂ ਮਾਨਦਾਨ ਜੈਸ ਨੂੰ ਕਰ ਲਾਂਗੇ।
ਹਜ਼ਾਰ ਦੀ ਦੇਣੀ ਆ, ਉਹ ਚੋਂ ਮਾਨ ਤਾਨ ਕਰਾਂਗੇ ਛਿਹੱਤਰ ਚੋਂ।
ਛਿਹੱਤਰ ਚੋਂ।
ਸਾਈ ਬਿਆਨੇ ਤੋਂ ਰਾਜ ਸਿੰਘ ਭਾਵੇਂ ਅਗਲਾ ਤਿੰਨ ਦਿਨ ਚਾਰ ਦਿਨ ਚੋਵੇ, ਦਸ ਕਿਲੋ ਦੁੱਧ ਘੱਟ ਹੋਵੇ ਤੇ ਫੇਰ ਪੁੱਛੇ ਕੀ ਆ ਨਾ ਬੁੱਢਿਆ,
ਲਓ ਜੀ। ਹੂੰ
ਬਸ
ਹੂੰ ਲਓ ਜੀ, ਕਰੋ ਗੱਲ।
ਐ ਕੰਡੇ ਤੇ ਚੜਾਵੇ। ਪਰ ਆਪਣੇ ਘਰੇ ਰਾਜ ਸਿੰਘ ਇਹ ਨਹੀਂ ਅਗਲਾ ਜਾ ਕੇ ਤੇ ਆਂਦੇ ਹੁੰਦੇ ਆ ਮਲ ਰੁੱਗ ਪੱਠੇ ਪਾਉਣੇ ਤੇ ਆਖੇ ਬੁੱਢਿਆ ਤੂੰ ਤੇ ਦਸ ਕਿਲੋ ਆਣਾ ਤੇ ਅੱਠ ਵੀ ਨਹੀਂ ਰਿਹਾ, ਆਪਣੇ ਘਰੇ ਚਾਰ ਦਿਨ ਅਗਲਾ ਚੋਵੇ।
ਹਾਂ ਬਿਲਕੁਲ ਦੋਸਤੋ, ਇੱਥੋਂ ਦੀ ਤਸੱਲੀ ਆ।
ਹਾਂਜੀ,
ਇੱਥੇ ਵੀਡੀਓ ਕਵਰੇਜ ਕਰਦੇ ਪਏ, ਇੱਥੋਂ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਆ, ਇੱਥੇ ਤਸੱਲੀ ਕਰਨੀ ਹੱਕ ਬਣਦਾ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਲਾਂਭਾ ਮੈਂ ਪਹਿਲਾਂ ਗੱਲ ਕੀਤੀ, ਵਾਰ-ਵਾਰ ਨਹੀਂ ਆਪਾਂ ਕਰਦੇ, ਦੇਣਾ ਤੇ ਲੈਣਾ ਮਾੜਾ। ਇੱਥੇ ਆਪਦੀ ਤਸੱਲੀ ਕਰੋ, ਦਸ ਕਿਲੋ ਨਾ ਦੁੱਧ ਹੋਇਆ ਤਾਂ ਕਿਰਾਇਆ ਭਾੜਾ ਸਮੇਤ ਆਪਦੀ ਲੈ ਕੇ ਜਾਂਦੇ ਰਹੋ।
ਬਸ ਬਸ।
ਫੇਰ ਪੁੱਛੇ ਤੂੰ ਵੀਡੀਓ 'ਚ ਕੀ ਬੋਲਦਾ।
ਹਾਂ,
ਬਸ ਜੀ ਬਸ, ਸਹੀ ਹੈ ਜੀ। ਆ ਜਾਓ ਭਾਊ ਜੀ, ਅੱਗੇ ਆਪਣੇ ਕੋਲ ਵਹਿੜਾਂ ਆ ਗਈਆਂ ਤਿੰਨ।
ਅੱਗੇ ਆਪਣੇ ਕੋਲ ਰਾਜ ਸਿੰਘ ਮਤਲਬ ਵਹਿੜ ਆ ਗਈ ਆ, ਇਹ ਕੋਈ ਮਤਲਬ ਪੰਜ ਸੱਤ ਦਿਨ ਕੱਢਦੀ ਆ, ਕੋਈ ਸੱਤ ਲੈ ਜੇ, ਅੱਠ ਲੈ ਜੇ, ਪੰਜ ਲੈ ਜੇ, ਇੰਨੇ ਕੁ ਦਿਨ ਕੱਢਦੀ ਆ।
ਲਓ ਜੀ, ਲਓ ਦੋਸਤੋ, ਪੰਜ ਸੱਤ ਕੁ ਦਿਨ ਹਜੇ ਕੱਢਦੀ ਹੈ ਦੋਸਤੋ
ਆ ਹਾਂਜੀ,
ਗਾਂ ਗੱਲਾਂ ਲੇਵੇ ਵਾਲੀਆਂ।
ਗੱਭਣ, ਠੀਕ ਆ ਜੀ, ਗੱਭਣ ਆ। ਬਾਕੀ ਸੂਆ ਕਿਸੇ ਵੀਰ ਨੇ ਆਪ ਹੀ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਤੀਜੇ ਸਮਝ ਲਏ, ਇਸ ਤੋਂ ਉੱਪਰ ਕਿਸੇ ਵੀਰ ਦੀ ਸਮਝ ਆ ਤੀਜਾ ਮੰਨ ਲਏ,
ਹਾਂ ਬਿਲਕੁਲ,
ਸੂਆ ਆਪਦੇ ਤੇ ਕੋਈ ਆਂਦੇ ਆਪਾਂ ਦੂਜੇ ਨਹੀਂ ਆਂਦੇ, ਕੋਈ ਤੀਜੇ ਹੋਵੇ ਚੌਥੇ ਨਹੀਂ ਉਹ ਹਾਕਦੀ, ਤੀਜੇ ਉਹ ਹਾਕਦੀ ਆ, ਪਰ ਆਪਦੀ ਕੋਈ ਸਮਝ ਲਾਵੇ ਭਾਵੇਂ ਅਗਲਾ
ਠੀਕ ਆ।
ਸਮਝ ਲਾ ਲਓ।
ਪੰਜਵੇਂ ਲਾਵੇ, ਹਾਂ
ਹਾਂ
ਆਪਾਂ ਆਪਣੀ ਸਮਝ ਕੇ ਖਰੀਦ ਕੇ ਲੈ ਕੇ ਆਏ ਆ।
ਪਰ ਦੂਜੇ ਨਹੀਂ ਤੀਜੇ ਉਹ ਹਾਕਦੀ ਆ।
ਬਿਲਕੁਲ ਬਿਲਕੁਲ।
ਚਿਹਰਾ ਮੋਹਰਾ ਹੀ ਦੇਖ ਪੈਂਦਾ,
ਲਓ ਜੀ, ਤੇ ਪੰਜ ਸੱਤ ਕੁ ਦਿਨ ਆਈਡੀਆ ਦੋਸਤੋ ਮੰਨ ਕੇ ਕੋਈ ਸੌਦਾ ਕਰ ਲਿਓ, ਪੰਜ ਸੱਤ ਕੁ ਦਿਨ ਹਜੇ ਲੈ ਜਾਊਗੀ, ਠੀਕ ਆ।
ਜਾਣੀ ਕਿ ਚੱਡਾ ਤੇ ਕੱਢਿਆ ਪਰ ਬਹੁਤ ਇੰਨਾ ਹੀ ਹੋਰ ਬਣਾਉਂਗੇ ਜੀ।
ਹਾਂ ਹਜੇ ਅੱਧਾ ਪਚੱਧਾ ਜਿਹਾ ਕੰਮ ਆ ਤੇ ਅੱਧਿਓਂ ਜ਼ਿਆਦਾ ਦੋਸਤੋ ਹਜੇ ਤਿਆਰੀ ਤੇ ਕਰੂਗੀ ਕਰਮਾਂ ਵਾਲੀ। ਬਾਕੀ ਲੜਾਂ ਲੁੜਾਂ ਕਾਫੀ ਆ, ਢਿੱਲ ਬਹੁਤ ਜ਼ਿਆਦੀ ਆ, ਹਾਈਟ ਮੀਡੀਅਮ, ਕੱਦ ਕਾਠ ਜਿਹੜਾ ਮੀਡੀਅਮ, ਵਜਨ ਪੂਰਾ, ਠੀਕ ਆ। ਆ ਲਓ,
ਬਾਕੀ ਸੰਧੂ ਸਾਹਿਬ, ਇਹ ਤੇ ਸੂੰਦਿਆਂ ਸੂੰਦਿਆਂ ਚੱਡਾ ਬਣਾ ਜਾਂਦੀਆਂ ਆ ਤੇ
ਹੂੰ ਲਓ ਵੀ ਭਰਾਵੋ, ਬਾਕੀ ਥਣ ਥੁਣ ਵੀ ਚਾਰ ਥਾਣਾ, ਕੋਈ ਫੋੜ ਨਹੀਂ, ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਨਾਲ ਲੱਗਾ।
ਭਾਂਡਾ ਬਹੁਤ ਸੋਹਣਾ ਲੱਗਾ।
ਆ ਲਓ, ਠੀਕ ਹੈ ਜੀ।
ਥਣ ਪੂਰਾ ਚਵਾਈ ਵਾਲਾ।
ਲਓ ਜੀ,
ਬਸ ਕਰਮ ਵਾਲੀ
ਠੀਕ ਹੈ। ਤੇ ਭਾਊ ਜੀ ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ ਆ?
ਇਹ ਰਾਜ ਸਿਆਂ ਆਪਾਂ ਹਾਂ ਨਾ ਜਿਹੜੀ ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ, ਬਵੰਜਾ ਹਜ਼ਾਰ ਦੀ, ਇਕਵੰਜਾ ਦੀ, ਹੋਰ ਹਜ਼ਾਰ ਗਿਆ।
ਬਵੰਜਾ ਦੀ। ਠੀਕ, ਇਕਵੰਜਾ ਦੀ।
ਹਾਂਜੀ, ਇਕਵੰਜਾ ਹਜ਼ਾਰ ਚੋਂ ਛੋੜ ਛੱਪਾ ਹੀ ਕਰਾਂਗੇ ਹੁਣ।
ਇਕਵੰਜਾ ਯਸ ਨੋ ਆ।
ਲਓ ਜੀ, ਇਕਵੰਜਾ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ ਅਗਲੀ ਵੈੜ, ਐਚ ਐਫ ਦਾ ਕ੍ਰੋਸ ਆਂਗੀ ਹੈ, ਡੱਬੀ ਆ, ਪ੍ਰਿੰਟ ਪ੍ਰਿੰਟ ਤਾਂ ਬਹੁਤ ਵਧੀਆ।
ਹਾਂਜੀ
ਤੇ ਭਾਊ ਜੀ ਇਹ ਵੀ ਗੱਭਣ ਹੈ,
ਹਾਂਜੀ, ਇਹ ਕੋਈ ਰਾਜ ਸਿਆਂ ਮੇਰੇ ਹਿਸਾਬ 'ਚ ਦਸ ਕੁ ਦਿਨ ਖੜਦੀ ਆ।
ਚੰਗੀ ਲਹੂ ਵਾਲੀ ਵੈੜ ਆ।
ਦਸ ਕੁ ਦਿਨ।
ਹਾਂਜੀ,
ਲਓ ਵੀ ਦਸ ਕੁ ਦਿਨ ਦੋਸਤੋ ਇਹ ਵੀ ਲੈ ਜਾਊਗੀ।
ਕਿ ਮਾਲ ਆਪਾਂ
ਸੂਆ ਦੋ ਹੋਊਗਾ ਦੂਜਾ ਕਾ
ਇਹ ਪਿਓਰ ਦੂਜਾ,
ਇਹ ਦੂਜਾ ਪਿਓਰ ਦੂਜਾ
ਦੂਜਾ।
ਪਿਓਰ ਦੂਜਾ ਤੇ ਅੱਗੇ ਆਪਦਾ ਸਮਝ ਲਾਵੇ, ਭਾਵੇਂ ਕੋਈ ਸਦਮੇ ਲਾਵੇ, ਪਿਓਰ ਦੂਜਾ ਸੂਆ
ਲਓ ਵੀ ਹਾਂ, ਲਓ ਦੋਸਤੋ, ਸਾਹੀਵਾਲ ਤੇ ਐਚ ਐਫ ਦਾ ਕ੍ਰੋਸ ਆ, ਅੱਗੇ ਚੱਲਣੀਆਂ ਵੀ ਕਰਮ ਵਾਲੀਆਂ ਕ੍ਰੋਸ ਹੀ ਆ।
ਚੱਲਣੀਆਂ ਵੀ ਇਹੀ ਆ।
ਤੇ ਬਾਕੀ ਥਾਣੇ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ, ਦਸ ਕੁ ਦਿਨ ਹਜੇ ਲੈ ਜਾਊਗੀ।
ਦਾ ਖੜਦੀ ਆ, ਬਹੁਤੀ ਫਾਸਟ ਆ, ਹਿਰਨੀ ਆ ਤੇ ਕਿਤੇ ਬਾਜ ਦਾ ਬੱਚਾ ਹੀ ਆ।
ਹਾਂ ਲਓ ਜੀ,
ਤੇ ਆਪਾਂ ਰਾਜ ਸਿੰਘ ਤਦ ਪਾਤੀ ਆ, ਮਾਰਿਆ ਪਿੱਛੇ ਪੰਜ ਸੱਤ ਡੰਗਰ ਫੜੇ ਤੇ ਆਂਦੇ ਹੁੰਦੇ ਦੋ ਹਜ਼ਾਰ ਲੱਭਦੇ ਲੱਭਦੇ ਉਹਨੇ ਦੀ ਫਿਰ ਤੂੜੀ ਖਵਾਈ ਜਾਂਦੀ ਤੇ ਉਹ ਭੈਣ ਭਰਾ ਜਿਹੜਾ ਖੜੇ ਤੇ ਉਹਨੂੰ ਵੀ ਕੋਈ ਬਚੇ।
ਹੂੰ ਹੂੰ ਲਓ ਜੀ, ਲੈ ਵੀਰ ਗੁਰਲਾਲ ਖੋਲ ਲਾ। ਦਸ ਕੁ ਦਿਨ ਦੋਸਤੋ ਲੈ ਕੇ ਜਾਊਗੀ ਕਰਮਾਂ ਲਈ, ਹਫਤਾ ਡੇਢ ਕੁ ਹਫਤਾ। ਤੇ ਹਾਂ, ਥਣ ਬਹੁਤ ਸੋਹਣਾ, ਰੁੱਗ ਰੁੱਗ ਥਣ।
ਥਣ ਚੰਗਾ ਲੱਗਾ ਚਵਾਈ ਵਾਲਾ। ਹਾਂ ਨਹੀਂ, ਬਹੁਤ ਚਵਾਈ ਵਾਲਾ ਥਾਣਿਆ।
ਤੇ ਬਾਕੀ ਸ਼ਾਹੀ ਸ਼ੂਈ ਵੇਖੋ ਵਿੱਚ ਬਲੈਕ ਰੰਗ ਆ, ਵਿੱਚ ਡਾਟ ਜਿਹੜੇ ਵਾਈਟ ਰੰਗ ਦੇ ਆ।
ਹਾਂਜੀ ਹਾਂਜੀ ਹਾਂ,
ਠੀਕ ਆ।
ਹਿਰਨੀ ਆ ਤੇ
ਹਾਂ, ਹਿਰਨੀ ਹਿਰਨੀ ਹੈ ਪੂਰੀ ਕੇ ਸੋਹਣੀ ਹੈ ਦੋਸਤੋ, ਜਿੰਨੇ ਵੀ ਆ ਕਰਮਾਂ ਵਾਲੀ ਸੋਹਣੀ ਆ, ਰੰਗ ਰੂਪ ਵੀ ਸੋਹਣਾ, ਉੱਤੇ ਕਲਰ ਕੁਲਰ ਚੰਗਾ। ਬਾਕੀ ਫੇਸ ਕੁਆਲਿਟੀ ਆ ਤੁਸੀਂ ਵੇਖ ਹੀ ਲਈ ਹੈ। ਠੀਕ ਆ ਜੀ, ਕਿਉਂਕਿ ਐਚ ਐਫ ਦਾ ਪੱਖ ਹੈਗਾ ਤਾਂ ਕਰਕੇ ਇਹਦੀ ਬੋਦੀ ਵੀ ਹੈਗੀ ਹੈ, ਛੋਟੇ ਕੰਨ। ਉਸੇ ਤਰ੍ਹਾਂ ਬੈਕ ਸਾਈਡ ਨੂੰ ਆਪਾਂ ਦੇਖਦੇ ਹਾਂ, ਪਿੱਛਾ ਭਾਰਾ, ਜਿਵੇਂ ਆਪਾਂ ਇੱਕ ਸਾਹੀਵਾਲ ਵਹਿੜ ਦਾ ਦੇਖਦੇ ਹਾਂ। ਠੀਕ ਆ, ਸਾਰ ਸੂਰ ਬਿਲਕੁਲ ਉਸੇ ਤਰ੍ਹਾਂ ਹੀ। ਲਓ ਜੀ, ਠੀਕ ਆ, ਹੋਊਗੀ ਭਾਊ ਜੀ ਇਹ ਵੀ ਬਣ ਬਣ ਕਮਲੀ ਦਸਾਂ ਦਿਨਾਂ ਚ।
ਮੈਂ ਨਾ ਪੂਰੀ ਕਮਲੀ ਹੋਊ ਤੇ ਆਪਣੇ ਤੋਂ ਮਾਲ ਹੁਣ ਮਹਾਰਾਜ ਨੇ ਵਾਧੂ ਦਿੱਤਾ ਵਾ। ਇਹਦੀ ਜਾਣੀ ਕਿ ਉਸ ਤਰ੍ਹਾਂ ਥੋੜੀ ਜਿਹੀ ਪਾਉਂਦੇ ਤੇ ਇਹਦੇ ਭਾਵੇਂ ਸੱਤਰ ਅੱਸੀ ਦੀ ਵੇਚਦੇ।
ਹਾਂ ਹਾਂ ਹਾਂ
ਇਹ ਤੇ ਹੁਣ ਆਂਦੇ ਹੁੰਦੇ ਜਿਹੜਾ ਲੈ ਜਾਊਗਾ ਨਾ,
ਬਿਲਕੁਲ ਬਿਲਕੁਲ ਲਹੂ ਵਾਲੀ ਵੈੜ
ਹਾਂ
ਇਹ
ਆ, ਲਹੂ ਵਾਲੀ ਆ।
ਹਾਂ
ਪਹਿਲਾ ਫੋਨ ਸਭ ਤੋਂ ਮੇਰੇ ਹਿਸਾਬ 'ਚ ਇਹਦਾ ਹੀ ਆਊਗਾ।
ਇਹਦੇ ਹੀ ਆਊਗਾ
ਹਾਂ, ਨਹੀਂ ਚੰਗੀ ਹੈ।
ਤੇ ਹਾਂ ਨਾ ਆਪਾਂ ਨਾ ਮਲਾਂ ਦਿੰਦੇ ਆ ਉੱਤੋਂ ਪੌੜੀਆਂ ਉਤਰਦੇ ਉਤਰਦੇ, ਹਾਂ ਨਾ ਆਪਾਂ ਚੁਰੰਜਾ ਹਜ਼ਾਰ ਦੀ ਵੈਟ ਦੇ ਦਾਂਗੇ, ਉਹ ਚੋਂ ਛੋੜ ਛੱਪਾ ਕਰਾਂਗੇ।
ਚੁਰੰਜਾ ਦੀ। ਠੀਕ, ਤੀਸਰੇ ਨੰਬਰ ਤੇ ਆਹ ਵਿਖਾਉਣੀ ਹੈ, ਇਹ ਸੂਈ ਸਵਾਈ ਲੱਗਦੀ ਹੈ।
ਸੂਈ ਸਵਾਈ, ਮਗਰ ਬੱਚੀ ਆ ਨਾੜੂ ਨਾਲ ਆ।
ਇਹ ਸੂਈ ਆ, ਇਹਦੇ ਥੱਲੇ ਜਾਣੀ ਕਿ ਬਾਰਾਂ ਕਿਲੋ ਐ ਵੇਲੇ ਸਾਢੇ ਬਾਰਾਂ ਕਿਲੋ ਬੋਲਾ ਵਾ ਤੇ ਇਹਨੂੰ ਸੂਈ ਨੂੰ ਚਾਰ ਦਿਨ ਹੋ ਗਿਆ, ਨਾੜੂ ਨਾਲ ਆ, ਅੱਜ ਚੌਥਾ ਦਿਨ ਇਹਨੂੰ ਚੜਿਆ ਵਾ।
ਲਓ ਜੀ, ਠੀਕ ਹੈ ਜੀ।
ਬੋਲੇ ਜੀ ਆ, ਜਾਣੀ ਕਿ ਤੱਤਾ ਕਰੀਏ ਤੇ ਬੋਲਾ ਬਣੂਗਾ ਜੀ ਚੰਗੀ ਤਰ੍ਹਾਂ ਹੀ, ਪੰਜ ਪੰਜ ਦਿਨ ਬਣਦਾ ਵਾ।
ਲਓ, ਹੂੰ ਅੱਛਾ ਅੱਛਾ, ਤੀਜਾ ਚੌਥਾ
ਅੱਜ ਚੌਥਾ ਜਾਣ ਡਿਆ ਇਹਨੂੰ, ਚੌਥਾ ਅੱਜ।
ਲਓ ਜੀ, ਚੌਥਾ ਦਿਨ ਬੱਚਾ ਮਗਰ ਵੱਛੀ ਆ।
ਹਾਂਜੀ, ਨੇ ਵੱਛੀ ਆ, ਵੱਛੀ ਵੱਛੀ
ਬਹੁਤ ਸੋਹਣੀ ਵੱਛੀ ਆ ਤੇ
ਲਓ ਜੀ, ਸੋ ਵੱਛੀ ਦਾ ਡਿਜ਼ਾਈਨ ਵੇਖੋ ਦੋਸਤੋ, ਬਹੁਤ ਸੋਹਣਾ,
ਵੱਛੀ ਆ, ਆ ਬਹੁਤ
ਬਹੁਤ ਸੋਹਣੀ ਆ।
ਠੀਕ ਆ।
ਸੋਹਣੀ ਵੱਛੀ ਆ।
ਨਾੜੂ ਬਿਲਕੁਲ ਗਿੱਠ ਲੰਮਾ ਨਾੜੂ ਆ ਨਾਲ। ਤੇ ਅੱਜ ਤੀਜੇ ਚੌਥੇ ਜਦ ਬੌਲੇ ਤੇ ਹੁਣ ਕਰਮਾਂ ਵਾਲੀ ਤਾਂ ਬੌਲਾ ਵੀ ਕਿੰਨਾ ਭਾਊ ਜੀ?
ਹਾਂਜੀ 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 ਬਾਰਾਂ ਤੇਰਾਂ ਦੇ ਵਿੱਚ ਹੈ, ਭਾਵੇਂ ਅਗਲਾ ਚਾਰ ਦਿਨ ਰਾਜ ਸਿੰਘ ਚੂਵੇ ਮਲ ਚੋਵੇ, ਇਹ ਆਖਣ ਦੀ ਕਹਿਣ ਦੀ ਗੱਲ ਨੀ ਗੀ।
ਬਾਰਾਂ ਤੇਰਾਂ। ਹੂੰ ਹੂੰ ਲੈ ਵੀ
ਚੌਗੀ ਆ ਸ਼ਾਇਦ ਮੂੰਹ ਵੀ ਨਾ,
ਬਾਕੀ ਕੱਦ ਚੰਗਾ ਬੈਠਦਾ
ਠੀਕ ਆ।
ਮੈਂ ਵੇਖੇ ਤੇ ਨਹੀਂ ਕਰਦਾ।
ਲਓ ਜੀ, ਆ ਲਵੀ ਜੀ ਆਇਆ ਤਾਂ ਚੌਕੀ ਚੁਕੀ ਹੋਊਗੀ ਵੈਸੇ, ਠੀਕ ਆ।
ਹਾਂ, ਮੈਂ ਵੇਖੇ ਨਹੀਂ, ਪਰ ਮੈਨੂੰ ਲੱਗਦੀ ਆ ਚੌਗੀ ਆ ਜਿੱਦਾਂ।
ਬਿਲਕੁਲ ਲੇਵਟੀ ਜਿਹੜੀ ਦੋਸਤੋ ਸੋਹਣੀ ਆ, ਕਸਮਾ ਜਾਂ ਚੱਡਾ ਬਿਲਕੁਲ ਟਾਈਟ ਕਸਮੇ ਲੇਵੇ ਦੇ ਵਿੱਚ ਆ। ਭਾਊ ਜੀ ਆ ਸਿੰਘ ਆ ਸਿੰਘ ਸੁੰਗ ਦਾ ਵੀ ਦੱਸ ਗਿਆ ਵੀ ਇੱਕ
ਬਾਕੀ ਸੰਧੂ ਸਾਹਿਬ ਕੋਈ
ਆ ਐਸੇ।
ਦਗਾ।
ਹਾਂ, ਮੇਰੇ ਭੈਣ ਭਰਾ ਨੇ ਖੜਨੀ, ਅਗਲਾ ਆਖੇ ਬੁੱਢੇ ਨੇ ਸਿੰਘ ਨਹੀਂ ਦੱਸਿਆ ਕਿਤੇ। ਉਹ ਮਤਲਬ ਡਾਕਟਰ ਇਹੋ ਜਿਹਾ ਵੱਜਾ ਘਰ ਵਾਲਿਆਂ ਨੂੰ, ਉਹਨੇ ਇੱਕ ਸਿੰਘ ਦਾਗਤਾ ਜਾਂ ਪੈਸੇ ਜ਼ਿਆਦੇ ਮੰਗਦਾ ਹੋਊਗਾ, ਹਜ਼ਾਰ ਦੋ ਹਜ਼ਾਰ ਤੇ ਅਗਲੇ ਆਂਦਣਗੇ ਇੱਕ ਦਗਾ ਲਈਏ ਹੈ, ਤੇ ਉਹਨੇ ਜਾਂ ਇੱਕ ਦਗਾਇਆ ਵਾ, ਸਿੰਘ ਜਿਹੜਾ ਵਾ ਦੋ ਕਪੋਟੇ ਇੱਕ ਹੈਗਾ ਵਾ।
ਹਾਂ ਆ ਠੀਕ ਹੈ।
ਹਾਂਜੀ, ਕੋਈ ਦੱਸਣਾ ਆਪਣਾ ਫਰਜ਼ ਬਣਦਾ।
ਲਓ ਵੀ,
ਕੋਈ ਪਤਾ ਨਹੀਂ, ਸਿਆਣੇ ਤੋਂ ਪੁੱਛਣਾ ਪੁੱਛਣਾ ਹੀ ਪਵਾਈ ਹੋਵੇ
ਆਹੋ ਤੇ ਬਸ ਉਹ
ਲਓ ਜੀ।
ਇੱਕੋ ਹੀ ਦਬਾਉਣਾ।
ਖਿੱਚ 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 ਖਿੱਚ।
ਹਾਂ ਨਹੀਂ ਨਹੀਂ ਚੰਗੀ ਆ ਵੈੜ, ਓਵਰਆਲ ਸਾਰੀ ਚੰਗੀ ਆ। ਹਾਸੇ ਨਾਲ ਹਾਸਾ ਦੋਸਤੋ ਕਿਤੇ ਨਾ ਕਿਤੇ ਰਿਹਾ, ਠੀਕ ਆ ਜੀ।
ਹਾਂ, ਨਹੀਂ ਨਹੀਂ, ਜਿਹੜਾ ਮਤਲਬ ਆਂਦੇ ਹੁੰਦੇ ਆ
ਇੱਕ ਸਿੰਘ ਮਾੜਾ ਜਿਹਾ ਹੈਗਾ, ਤੁਸੀਂ ਵੇਖੋ ਤਿੰਨ ਕੁ ਇੰਚ ਮਗਰ ਉੱਤੇ ਸਿੰਘ ਹੈਗਾ, ਇੱਕ ਬਿਲਕੁਲ ਦਾਗ ਗਿਆ, ਠੀਕ ਆ ਜੀ, ਮੁੱਢੋਂ ਹੀ।
ਬਾਕੀ ਸੰਧੂ ਸਾਹਿਬ ਕੋਈ ਬੰਗਾ ਬੁੰਗਾ ਨਹੀਂ ਪਾਈਦਾ, ਸੀਲ ਬਹੁਤ ਆ,
ਬਿਲਕੁਲ ਜੀ ਬਿਲਕੁਲ। ਲਓ ਜੀ,
ਚੁਆਈ ਫਸਟ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐਂ ਬਰਾਬਰ।
ਕੋਈ ਪੂਰ ਛਿੱਟਾ ਨਹੀਂ
ਲਓ ਜੀ,
ਬਾਕੀ ਵੰਗਾ ਵੁੰਗਾ ਨਹੀਂ ਪਾਉਂਦੇ, ਉਤਰਾਂ ਚੋਨੇ ਵੰਗਾ ਵੁੰਗਾ ਨਹੀਂ ਮਤਲਬ ਪਾ ਕੇ ਵੇਖਿਆ ਤੇ ਮਤਲਬ ਉਤਰਾਂ ਹੀ ਹਿਲਦੀ ਨਹੀਂ ਗੀ।
ਠੀਕ ਹੈ ਜੀ। ਲਓ ਦੋਸਤੋ ਮਗਰ ਵੱਛੀ ਆ ਲਵੀ ਜੀ, ਇਹ ਆਪ ਵੈੜ ਆ, ਆਪ ਵੀ ਵੱਛੀ ਤੇ ਮਗਰ ਵੀ ਵੱਛੀ ਦੇ।
ਕੱਦ ਫੋਲਿਆ।
ਕੱਦ ਸੋਹਣਾ, ਵੱਡੀ ਆ, ਉੱਚੀ ਆ। ਦੂਜੇ ਤੀਜੇ ਸੂਬੇ ਜਾਂਦੇ ਜਾਂਦਾ ਕਰਮਾਂ ਵਾਲੀ ਹੋਰ ਲੱਗ ਜੂ ਗਿੱਠ ਉੱਚੀ ਤਾਂ,
ਬਣ ਜਾਣੀ ਆ ਤੇ
ਹਾਂ,
ਠੀਕ ਆ। ਗਾਂ ਦੂਜੇ ਤੀਜੇ ਖੁੱਲਣਾ ਵੈੜ ਨੇ, ਪੂਰੀ ਗੱਲਬਾਤ ਬਣੂਗੀ। ਤੇ ਭਾਊ ਜੀ ਅੱਜ ਮੁੱਲ ਆਪਾਂ ਕਿੰਨਾ ਕਰਦੇ ਇਹਦਾ ਲੈਣ ਦੇਣ?
ਇਹ ਰਾਜ ਸਿਆਂ ਹਾਂ ਨਾ ਪੰਤਾਲੀ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਅੱਜ ਦਾ ਮੁੱਲ
ਅੱਜ ਦਾ ਮੁੱਲ ਪੰਤਾਲੀ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ,
ਪੰਤਾਲੀ ਚੋਂ।
ਪੈਂਤਾਲੀ।
ਲਓ ਵੀ ਦੋਸਤੋ ਚੱਕੋ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਪੰਤਾਲੀ ਚ ਛੋੜ ਛੱਪਾ ਕਰ ਦਾਂਗੇ। ਹਾਂਜੀ, ਆਪ ਵੀ ਵੱਛੀ ਤੇ ਮਗਰ ਵੀ ਵੱਛੀ, ਤੇ ਜਿਹੜਾ ਲੈ ਜਾਊਗਾ ਉਹਨੂੰ ਨੀਂਦ ਆਊਗੀ ਅੱਛੀ।
ਲੈ ਵੀ ਆਹ ਹਾਂ
ਕੱਦ ਕਾਠ
ਸੇ ਇੰਨੀ ਕੁ ਝਲਕ ਮਰਾ ਦੋ, ਕਿਸੇ ਹੋਰ ਵੀ ਭੈਣ ਭਰਾ ਕੋਈ ਆਉਂਦਾ ਵਾ ਤੇ ਆਪਣੇ ਕੋਲ ਉਹਦੇ ਸਾਢੇ ਕੁ ਤਿੰਨ ਥਣ ਚੱਲਦੇ, ਥਣ ਚ ਫਰਕ ਰਿਹਾ। ਪਿਛਲੀ ਵੀਡੀਓ ਚ ਪਾਈ ਆ, ਉਹਦੇ ਥੱਲੇ ਆਪਣੇ ਕੋਲ ਇਸ ਵੇਲੇ ਬਾਈ ਕਿਲੋ ਦੁੱਧ ਦਾ ਦੋਵਾਂ ਟਾਈਮਾਂ ਦਾ ਹੈਗਾ।
ਆਹ ਵੈੜ ਦੇ ਕੋਲ, ਠੀਕ ਹੈ ਜੀ।
ਉਹ ਵੱਛੀ ਆ, ਕੋਈ ਭੈਣ ਭਰਾ ਕੀ ਉਤਰਾ ਵੀ ਆ ਜਾਂਦਾ, ਮਾੜੀ ਝਲਕ ਵਿਖਾ ਦਿਓ, ਪਿਛਲੀ ਵੀਡੀਓ ਚ ਪਾਈ ਇਹਦੇ ਤੇ
ਨਹੀਂ ਹੁਣ ਆਪਾਂ ਤਿਲ ਤਿਲ ਕਹਿ ਕੇ ਦੇਣੀ ਕਿ ਅਗਲਾ ਥਣ ਚੱਲਦਾ?
ਤੱਲੜ ਤੱਲੜ ਤੱਲੜ
ਚੱਲਦਾ ਅੱਧਾ, ਪਰ ਆਪਾਂ ਤਿਲ ਕਰਕੇ ਦੇਣੀ ਆ।
ਲਓ ਜੀ, ਤੇ ਮਗਰ ਵੀ ਵੱਛੀ ਇਹਦੇ।
ਥਣ ਅੱਧਾ ਚੱਲਦਾ ਵਾ, ਪਰ ਆਪਾਂ ਤਿਲ ਕਰਕੇ ਦੇਣੀ ਆ।
ਬਿਲਕੁਲ ਬਿਲਕੁਲ।
ਹਾਂਜੀ, ਮਗਰ ਵੱਛੀ ਆ।
ਸੋ ਦੋਸਤੋ ਧਾਰਾਂ ਉਸ ਥਣ ਦੇ ਵਿੱਚ ਹੈਗੀਆਂ ਨੇ।
ਹਾਂਜੀ ਹਾਂਜੀ ਹਾਂਜੀ
ਅਗਲਾ ਕਿ ਪਿਛਲਾ ਸੀ? ਅਗਲਾ ਕਿ ਪਿਛਲਾ?
ਪਿਛਲਾ
ਪਿਛਲਾ ਪਰਲਾ ਬਹਿਣੀ ਵਾਲੇ ਬਾਈ ਵਾਲਾ।
ਪਿਛਲਾ ਬਹਿਣੀ ਵਾਲਾ, ਬਹਿਣੀ ਵਾਲੇ ਮਗਰਲੇ ਥਣੋਂ ਧਾਰਾਂ ਆਉਂਦੀਆਂ ਨੇ, ਪਰ ਤਿਲ ਸਮਝ ਕੇ ਕੋਈ ਵੀ ਤਿੰਨ ਥਣੀ ਸਮਝ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ ਇਹ ਹਾਂ ਨਾ ਕੋਈ ਖੜਦਾ ਤੇ ਆਪਾਂ ਗੱਲ ਕਾਦੀ ਦੋ ਤਿੰਨ ਹਜ਼ਾਰ ਪੰਜਾਹ ਚੋਂ ਡਾ ਦਾਂਗੇ।
ਸੰਤਾਲੀ ਸੰਤੂਲੀ ਦੀ,
ਹਾਂਜੀ, ਇੱਥੇ ਦੇ ਦਾਂਗੇ। ਇਸ ਵੇਲੇ ਜਾਨੀ ਕਿ ਅੱਠਾਂ ਦਿਨਾਂ ਦੇ ਵਿੱਚ ਵਿੱਚ ਬਾਈ ਤੇਈ ਕਿਲੋ ਦੁੱਧ ਤੇ ਆਈ ਆ। ਇਹ ਗੱਲਾਂ ਨਹੀਂ ਰਾਜ ਸਾਹਿਬ, ਦੋ ਦਿਨ ਚੋ ਕੇ ਵੇਖੇ।
ਠੀਕ ਹੈ ਜੀ।
ਅੱਛਾ, ਬਾਈ ਕਿਲੋ ਨੈਟ ਹੈਗਾ।
ਹਾਂ, ਬਾਈਕ
ਐ ਪੱਕਾ ਤੇ ਕੰਡਾ ਹੈਗਾ, ਦੋਵੇਂ ਟਾਈਮ ਕੰਡੇ ਤੇ ਚੜਾਵੇ ਤੇ।
ਲਓ ਜੀ, ਲਓ ਦੋਸਤੋ, ਤਿਲ ਮੰਨ ਕੇ ਲੈ ਜਾਓ, ਪਰ ਥਣ ਅੱਧਾ ਹੈਗਾ, ਪਰ ਤਿਲ ਸਮਝ ਕੇ ਤੁਸੀਂ ਸੌਦਾ ਕਰ ਲਿਓ।
ਹਾਂ, ਤਿਲ ਤਿਲ।
ਤੇ ਮਗਰ ਬੱਚੀ ਕਿਹੜੀ ਹੈ?
ਹਾਂਜੀ ਹਾਂਜੀ, ਹਾਂ ਬੱਚੀ ਆ।
ਲਓ ਜੀ, ਮਗਰ ਬੱਚੀ ਹੈ ਕਰਮਾਂ ਵਾਲੀ।
ਆਪਾਂ ਪਿਛਲੀ ਵੀਡੀਓ ਚ ਪਾਈ ਸੀ, ਉਹ ਦਿਨ ਇੱਕ ਦਿਨ ਦੀ ਸੀ, ਉਹ ਦਿਨ ਥੂਕ ਇੱਕ ਦਿਨ ਦੀ ਕਿਉਂ, ਹਜੇ ਇੱਕ ਘੰਟੇ ਦੀ ਉਹ ਦਿਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਹੁਤ ਸੋਹਣੀ ਮਗਰ ਬੱਚੀ ਹੈ, ਨਾੜੂ ਬਿਲਕੁਲ ਬੱਚੇ ਦੇ ਨਾਲ। ਤੇ ਭਾਊ ਜੀ, ਇਹ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲਦੇ ਗਰਲਾਲ।
ਹਾਂਜੀ, ਇਹ ਪਹੂ ਰਾਜ ਸੇ ਆਪਣੇ।
ਹਾਂਜੀ ਜ਼ਰੂਰ ਜੀ। ਇਹ ਸੰਪਰਕ ਨੰਬਰ ਆਪਣੇ ਛਿਹੱਤਰ ਪੰਜ ਅੱਸੀ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।